ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਤਾਜ਼ੀਆਂ ਸੂਈਆਂ ਵਾਂ। ਚਵਾਈ ਹੈ ਜਿਹੜੀ ਕਰਕੇ ਦਿਖਾਵਾਂਗੇ। ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਨੇੜੇ ਪਿੰਡ ਸਲਾਦਪੁਰਾ, ਜੰਗੀਆਣਾ, ਸੈਦੋ ਕੇ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਮੈਂ ਕਿਹਾ ਜੀ ਵਧੀਆ, ਲੀਲੀ ਸੱਤ ਵਾਲੀ ਮਿਹਰ ਆ ਬਾਬੇ ਨਾਨਕ ਦੀ।
ਚਲੋ ਵਧੀਆ। ਹੋਰ ਠੀਕ ਹੋ? ਵਧੀਆ।
ਮੈਂ ਕਿਹਾ ਜਮਾਂ ਜੀ ਦਾਣੇ ਤੇ ਆ।
ਚਲੋ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ, ਨੰਬਰ ਆਪਣਾ ਇਕਿਆਸੀ ਨੌਂ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਹੂੰ ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਜੀ, ਹਾਂ ਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਪਹਿਲਾ ਸੂਆ, ਚਾਰ ਦੰਦ।
ਇਹ ਪਹਿਲਾ ਸੂਆ ਡਾਕਟਰ, ਬੈੜਾ ਚਾਰ ਦੰਦ ਆ ਬੱਛੀ। ਹਾਂ, ਤੇ ਕੱਲ ਰਾਤ ਦੀ ਸੂਈ ਵੀ ਆ ਇਹ। ਆਹ ਦੇ ਲੈ ਆਪਾਂ ਕੋਲੇ ਗੰਦ ਪਹਿਲੇ ਚੱਲੀ ਜਾਂਦਾ।
ਹੂੰ ਠੀਕ ਆ ਬਾਈ।
ਹੈਂ, ਬੱਛਾ ਜੀ।
ਬੱਚਾ ਕੀ ਆ? ਬੱਚਾ ਬਾਈ।
ਹਾਂ ਜੀ, ਬੌਲਾ ਹੁਣ ਡਾਕਟਰ ਸੋਲਾਂ ਕਿਲੋ ਬੌਲਾ ਮੰਨ ਕੇ ਲਵੇ ਅਗਲਾ ਬਸ।
ਕਿੰਨਾ ਬੌਲਾ ਹੁਣ ਹਾਜ਼ਰ? ਨੈਟ ਚੋਣ ਵਾਲਾ ਹਾਜ਼ਰ ਆ?
ਹਾਂ, ਚੋ ਕੇ ਲੈ, ਚੋ ਕੇ ਦਿਖਾਵਾਂਗੇ ਆਪਾਂ, ਕੋਈ ਆਏ ਨਹੀਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਫੁੱਲ ਰਾਜੀ ਆ, ਫੁੱਲ ਕੱਦ ਆ, ਸਮੀ ਪਲੀ ਆ, ਚੌੜੀ ਚੂੜੀ ਵੜ ਬਹੁਤ ਆ, ਕੱਦ ਕਾਠ ਵਾਲੀ ਆ, ਪਲੀ ਵੀ ਬਹੁਤ ਆ ਕਰਮ ਵਾਲੀ, ਪਲੀ ਵੀ ਬਹੁਤ ਆ ਨਾ ਭਰਾ।
ਮੈਂ ਕਹਿੰਦਾ ਰਾਜੀ ਰੂਜੀ ਦਾ ਡਾਕਟਰ ਡਾਕਟਰ ਹੁਣ ਸਿਆਲ ਦੀ ਰੁੱਤ ਆ, ਮਾੜੀ ਗਾਂ ਹੀ ਨਹੀਂ ਲਈਦੀ। ਹਾਂ,
ਫੇਸ ਬੜਾ ਚੰਗਾ, ਬਰੀਡ ਚੰਗੀ ਆ ਤੇ ਪਲੀ ਵੀ ਫੁੱਲ ਆ ਕਰਮ ਵਾਲੀ ਲੈ।
ਮੈਂ ਕਹਿੰਦਾ ਡਾਕਟਰ ਕੋਈ ਲੇਖਾ ਹੀ ਨਹੀਂ। ਮੈਂ ਕਹਿੰਦਾ ਡਾਕਟਰ ਹੁਣ ਮਾੜੀ ਗਾਂ ਲੈਣ ਦਾ ਫਾਇਦਾ ਹੀ ਨਹੀਂ ਕੋਈ।
ਹੂੰ ਠੀਕ ਆ।
ਹਾਂ, ਲੈ ਲੈ, ਐਡੀ ਠੰਡੀ ਬੱਛੀ ਆ, ਜਾਨ ਜੂਣ ਕੋਈ ਅੰਤ ਹੀ ਨਹੀਂ।
ਹੂੰ ਬਾਕੀ ਤੋਰਾ ਦਿਖਾਉਣੇ ਆ, ਨੰਬਰ ਵਨ ਆ, ਫੁੱਲ ਬਰੀਡ ਆ ਲੈ। ਹੂੰ ਸਹੀ ਗੱਲ ਆ ਵੀਰੇ।
ਲੈ ਹਾਂ, ਆ ਕੀ ਆ ਗਿਆ ਮੂਹਰੇ?
ਤੋਰ ਦੋ ਟਹਿਣੀ ਸਾਹਿਬ, ਟਰੈਕਟਰ ਆ ਗਿਆ ਅੰਦਰ ਹੀ, ਤੋਰ ਦੋ ਮਾੜਾ ਗੇੜਾ ਦਵਾ ਦੋ।
ਟਰੈਕਟਰ ਆ ਗਿਆ ਹੁਣ। ਖੜ ਜੀ ਮੜਾ ਡਾਕਟਰ, ਖੜ ਜਾ ਮੜਾ ਡਾਕਟਰ।
ਪਲੀ ਵੀ ਤਾਂ ਫੁੱਲ ਲੱਗ ਨਹੀਂ ਟਹਿਣੀ ਸਾਹਿਬ।
ਮੈਂ ਕਹਿੰਦਾ ਡਾਕਟਰ ਯਾਰ ਹੁਣ ਸਿਆਲ ਦੀ ਰੁੱਤ ਆ, ਮਾੜੀ ਗਾਂ ਲੈਣ ਦਾ ਫਾਇਦਾ ਹੀ ਨਹੀਂ।
ਹੂੰ ਦੁੱਧ ਵਾਲਾ ਪੀਸ ਆ ਜਮਾ, ਫੁੱਲ ਬਰੀਡ, ਫੁੱਲ ਬਰੀਡ, ਫੁੱਲ ਕੱਦ, ਪਲੀ ਵੀ ਫੁੱਲ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਆ ਜਿਹੜੀ ਕਰਕੇ ਦਿਖਾਵਾਂਗੇ।
ਹੈਂ, ਮੈਂ ਕਹਿੰਦਾ ਕੱਢ ਕੇ ਲਿਆਈ ਦੀਆਂ ਡਾਕਟਰ, ਘਰਾਂ ਚੋਂ ਕੱਢ ਕੇ ਲਿਆਈ ਦੀਆਂ
ਤੋਰਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਆ।
ਡਾਕਟਰ। ਆਏ ਆ ਹੁਣ ਮਾੜੀਆਂ ਬਹਿੜਾਂ ਲੈਣ ਦਾ ਫਾਇਦਾ ਨਹੀਂ, ਤੇ ਗਦੈਲੇ ਵਰਗੀ ਬੱਚੀ ਆ।
ਹੂੰ
ਮਾਮਾ ਇੱਥੇ ਚੋਲੇ ਪਲੂਣ ਬੱਚੀ ਆ। ਲੈ ਲੈ ਲੈ, ਨਹੀਂ ਹਾਂ
ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪਲੀ ਵੀ ਬਹੁਤ ਆ ਬਾਈ।
ਨਾ, ਪਲੀ ਦਾ ਡਾਕਟਰ ਰਿਕਾਰਡ ਭੰਨੇ ਪਏ ਬੱਚੀ ਦੇ।
ਹਾਂ ਫੇਸ ਦੇਖ, ਫੇਸ ਬੜਾ ਪਿਆਰਾ।
ਹਾਂ, ਜਾਨ ਇੰਨੀ ਆ ਬੱਚੀ ਚ, ਲੈ ਇੰਨੀ ਜਾਨ ਆ ਬੱਚੀ ਚ।
ਹੂੰ ਸਹੀ ਗੱਲ ਆ ਬਾਈ।
ਹਾਂ ਨਾ, ਥਾਂ ਲੇਵੇ ਦਾ ਵੀ ਕੋਈ ਡਾਕਟਰ ਰਿਕਾਰਡ ਹੀ ਭੰਨੇ ਪਏ ਆ ਬੱਚੀ ਦੇ।
ਹੂੰ ਸਹੀ ਗੱਲ ਆ। ਲੇਵਾ ਕਮਾਲ ਦਾ, ਨੇੜ ਤੋਂ ਚੈੱਕ ਕਰਵਾਵਾਂਗੇ।
ਹਾਂ
ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ, ਚਵਾਈ ਬਾਈ ਕਹਿੰਦਾ ਓਕੇ ਆ।
ਬੱਚੀ ਕੱਲ ਨਾਲ ਡਾਕਟਰ ਕੱਲ ਹੀ ਸੂਈ ਆ ਬੱਚੀ, ਕੱਲ ਰਾਤ ਦੀ ਸੂਈ ਵੀ ਆ।
ਕੱਲ ਹੀ ਸੂਈ ਆ। ਹੂੰ ਕੱਲ ਰਾਤ ਦੀ ਦੱਸਦਾ ਬਾਈ ਸੂਈ ਵੀ। ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਲੇਵਾ ਲੈ, ਮੂਹਰੋਂ ਦੇਖੋ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਈ, ਪੂਰੇ ਐ ਕੱਲਾ ਕੱਲਾ ਨਿਖੜਵਾ, ਪੀੜ੍ਹੀ ਦੇ ਪਾਵੇ ਵਰਗੇ ਥਣ।
ਹਾਂ, ਲੇਵੇ ਦਾ ਰਿਕਾਰਡ ਭੰਨੇ ਪਏ ਆ ਡਾਕਟਰ ਦਾ। ਜਦੋਂ ਬੱਚਾ ਲਾਇਆ ਨਾ ਉਦੋਂ ਦੱਸੂ ਵੀ ਕੀ ਆ।
ਹੂੰ ਮੁੱਲ ਕੀ ਇਹਦਾ? ਜਾਇਜ਼ ਜਾਇਜ਼ ਜਿਹਾ ਮੁੱਲ ਕੀ ਇਹਦਾ?
ਡਾਕਟਰ ਲੈਣ ਦੇਣ ਹੀ ਕਰ ਦਈਏ
ਮੈਂ ਕਿਹਾ ਜਮੇ ਹੀ ਲੈਣ ਦੇਣ ਦੱਸ ਦੋ।
ਡਾਕਟਰ, ਨੱਬੇ ਹਜ਼ਾਰ ਚੋਂ ਮਾਨ ਤਾਨ ਕਰ ਦਿਆਂਗੇ।
ਨੱਬੇ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੂੰ ਮੈਂ ਪਲੀ ਦਾ ਡਾਕਟਰ ਯਾਰ ਭਾਵੇਂ ਨਾ ਬੰਦਾ ਜਵਾਕ ਨੂੰ ਬਾਹ ਦੇ ਥੱਲੇ।
ਪਲੀ ਵੀ ਬਹੁਤ ਆ, ਕੱਦ ਕਾਠ ਵਾਲੀ, ਐਂ ਬਹਿ ਜਾ ਲੈ।
ਲਾ ਲੈ ਇੱਥੋਂ ਦਿਖਾ ਹੁਣ ਡਾਕਟਰ।
ਹੂੰ ਕਹਿਣਾ ਕੁਛ ਨੀ।
ਲੈ ਲੈ, ਹਾਂ ਤਾਂ ਜਦੋਂ ਬੱਚਾ ਲਾਇਆ ਉਦੋਂ ਦੇਖੀ ਤੂੰ।
ਲੈ ਲੇਵਾ ਦੇਖੋ ਮੂਹਰੋਂ।
ਲੈ ਲੈ, ਭਾਵੇਂ ਕੁਛ ਕਰਨ ਦੀ ਲੋੜ ਨਹੀਂ, ਭਾਵੇਂ ਬੱਚਾ ਨਾਲ ਲਾਈ ਬਹਿ ਜਾ ਥੱਲੇ।
ਹੂੰ ਲੈ ਪੂਰੀ ਵਿੱਥੀ ਦੇ। ਠੀਕ ਹੈ ਵੀਰੇ।
ਹਾਂ
ਹੂੰ ਅੱਗੇ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਤੀਜਾ ਸੂਆ ਡਾਕਟਰ, ਸੂਈ ਇਹਦੇ ਮਗਰ ਬੱਛੀ ਆ ਇਹਦੇ।
ਇਹਦੇ ਮਗਰ ਵੱਛੀ ਆ।
ਬੱਛੀ ਆ, ਹਾਂ।
ਕਦੋਂ ਸੂਈ ਆ ਇਹ ਭਰਾ?
ਇਹਨੂੰ ਹੋ ਗਏ ਹੋਣਗੇ ਡਾਕਟਰ ਮੈਂ ਕਹਿ ਦਗਾ ਪੰਦਰਾਂ ਕੁ ਦਿਨ।
ਵੱਛੀ ਚੰਗੀ ਆ ਨਾ, ਪੰਦਰਾਂ ਕੁ ਦਿਨ ਦਾ ਆਂਦਾ ਬਾਈ ਹੋ ਗਏ ਸੂਈ ਨੂੰ।
ਹਾਂ, ਪੰਦਰਾਂ ਕੁ ਦਿਨ ਹੋ ਗਏ ਹੋਣਗੇ। ਬੱਛੀ ਬੱਟੀ ਕਾ ਮੜਾ ਸੈਂਪਲ ਜਿਹਾ ਭਰਿਆ ਵਾਉ।
ਹੂੰ ਓਕੇ, ਖੋਲਿਓ ਵੀਰੇ, ਤੋਰਿਓ।
ਹਾਂ,
ਕਿੰਨਾ ਦੁੱਧ ਆ ਟਹਿਣੀ ਸਾਹਿਬ?
ਇਹਦੇ ਥੱਲੇ ਡਾਕਟਰ ਅਗਲਾ ਤੇਈ ਲੀਟਰ ਮੰਨ ਕੇ ਲਵੇ।
ਤੇਈ ਲੀਟਰ।
ਹਾਂ,
ਠੀਕ ਆ, ਤੇਈ ਲੀਟਰ ਦੁੱਧ ਜਿਹੜਾ ਬਾਈ ਕਹਿੰਦਾ ਹਾਜ਼ਰ ਆ।
ਮਾੜਾ ਮੋਟਾ ਆਇਆ ਨਾ ਨਵੇਂ ਥਾਂ ਆ ਕੇ ਘੱਟ ਘੁੱਟ ਵੀ ਜਾਂਦੀਆਂ।
ਬਾਕੀ ਚਵਾਈ ਆ ਜਿਹੜੀ ਕਰਕੇ ਦਿਖਾਵਾਂਗੇ।
ਡਾਕਟਰ ਫੇਸ ਫੂਸ ਦਾ ਤਾਂ ਬੱਛੀਆਂ ਦਾ ਹੁਣ ਹੁਣ ਡਾਕਟਰ ਮਾੜੀ ਮਾੜੀ ਗਾਂ ਲੈਣ ਦਾ ਤਾਂ ਹੁਣ ਫਾਇਦਾ ਹੀ ਨਹੀਂ ਕੋਈ।
ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਫੁੱਲ ਬਰੀਡ ਆ ਤੇ ਪਤਲੇ ਪਿੰਡੇ ਦੀ ਆ।
ਇਹੋ ਜਿਹੇ ਭਾਂਡੇ ਵਾਲੀਆਂ ਗਾਂਆਂ ਲਈ ਦੀਆਂ ਲੈ, ਟੋਕਰੇ ਟੋਕਰੇ ਲੇਵੇ ਦੇ ਬੰਨੀ ਬੈਠੀਆਂ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਏ ਚੱਲ, ਦੁੱਧ ਵਾਲਾ ਪੀਸ ਹੀ ਹੈ ਵੀਰੇ।
ਹਾਂ
ਕੀ ਮੁੱਲ ਹੈ ਇਹਦਾ ਜਾਇਜ਼ ਆ?
ਬਈ ਇਹਦਾ ਵੀ ਡਾਕਟਰ ਨਹੀਂ ਆ।
ਨੱਬੇ ਮਾਨਤਾਨ ਹੋ ਜੂ।
ਹਾਂ, ਨੱਬੇ ਚ ਮਾਨਤਾਨ ਕਰ ਦਿਆਂ ਕੱਲੀ ਕੱਲੀ ਗਾਂ ਦਾ ਜੀ, ਜੋੜਾ ਲੈ ਜੂ ਤਾਂ ਵੀ ਕਰ ਦਿਆਂਗੇ।
ਬਹੁਤ ਠੀਕ ਆ ਬਾਈ, ਨੱਬੇ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊ।
ਲੈ ਪੱਚੀ ਲੀਟਰ ਦੇਣਾ ਬੱਚੀ ਨੇ, ਪੱਚੀ ਕਿਲੋ।
ਲੇਵਾ ਲੈ, ਲੇਵਾ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਗੁਲਾਬੀ ਥਣ ਲੱਗਿਆ।
ਲੈ ਪ੍ਰਿੰਟ ਦੇਖ ਬੱਚੀ ਦਾ। ਹਾਂ
ਪੱਚੀ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ।
ਡਾਕਟਰ ਹੁਣ ਤਾਂ ਮਾੜੀ ਲੈਣ ਦਾ ਫਾਇਦਾ ਹੀ ਨਹੀਂ ਗਾ, ਕਿਉਂ ਸਿਆਲ ਆ ਹੁਣ।
ਹੂੰ ਸਹੀ ਗੱਲ ਆ, ਕੁਆਲਿਟੀ ਬਹੁਤ ਚੰਗੀ ਹੈ ਯਾਰ।
ਹਾਂ, ਇਧਰੋਂ ਦੇਖ ਲੈ ਡਾਕਟਰ, ਟੋਕਰੇ ਬੰਨੀ ਬੈਠੀ ਆ ਲੇਵੇ ਦੇ ਤਾਂ।
ਲੈ ਨਾਲਾਂ ਨੂਣਾ ਫੁੱਲ। ਹੂੰ
ਇੰਨਾ ਪ੍ਰਿੰਟ ਬੱਚੀਆਂ ਦਾ ਸੋਹਣਾ, ਗੱਲਾਂ ਹੀ ਛੱਡ ਦੇ।
ਸਹੀ ਗੱਲ ਆ ਬਾਈ।
ਇਹ ਜਿਹਦੇ ਘਰੇ ਬਾਗੀਆਂ ਬਸ ਬਾਗਲੇ ਨੇ ਪੈਪ ਬਸ ਨਾ ਕੱਚੀ ਜੀ ਛੇੜ ਦੇਣੀ ਆ।
ਹੂੰ ਠੀਕ ਆ।
ਹਾਂ
ਹੂੰ ਸਹੀ ਗੱਲ ਆ, ਕੁਆਲਿਟੀ ਬਈ ਫੁੱਲ ਆ। ਬਾਕੀ ਚਵਾਈ ਆ, ਕੋਈ ਚੱਕਰ ਨਹੀਂ, ਕਰਕੇ ਦਿਖਾਉਂਦੇ ਆ। ਮੁੱਲ ਦੋਨਾਂ ਦਾ ਹੀ ਨੱਬੇ ਨੱਬੇ ਹਜ਼ਾਰ ਰੁਪਈਆ ਬਈ, ਮਾਨਤਾਨ ਜ਼ਰੂਰ ਹੋਊਗਾ।
ਡਾਕਟਰ ਆਏ ਆ, ਜਿਹਦੇ ਘਰੇ ਬਾਗੀਆਂ ਹਨਾ, ਬਾਗਲੇ ਨੇ ਨਹਿਰ 'ਚ ਪੈਪ ਹੀ ਛੇੜਤੀ ਜਾਣ।
ਹੂੰ ਹੂੰ ਠੀਕ ਆ ਬਾਈ,
ਇੰਨੀਆਂ ਚਵਾਈ ਦੀਆਂ ਤਕੜੀਆਂ ਤੇ ਲੇਵੇ ਦੁੱਧ ਤਾਂ ਛੱਲਾ ਹੀ ਆ ਬਸ।
ਠੀਕ ਆ ਬਾਈ, ਕਰ ਦੋ ਟਹਿਣੀ ਸਾਹਿਬ ਚਵਾਈ ਸ਼ੁਰੂ। ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਹੂੰ ਬਾਹਲੀ ਚੰਗੀ ਚਵਾਈ ਆ ਬਾਈ ਕਹਿੰਦਾ।
ਡਾਕਟਰ ਚਵਾਈ ਬਾਹਲੀ ਤਕੜੀ ਆ ਬੱਚੀ ਦੀ। ਹਾਂ, ਜਿਹੜੇ ਹਿਸਾਬ ਨਾਲ ਪਲੂਣ ਆ ਨਾ ਨਿਆਣੇ ਦਾ ਨਾ ਪਿਲਾਂ ਦਾ ਨਾ ਡੱਕਾ ਹੀ ਨਹੀਂ ਕਰਨਾ।
ਹੂੰ ਹੂੰ ਭੋਰਾ ਨਹੀਂ ਕਰਦੀ ਹੈ।
ਨਾ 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 ਨਹੀਂ ਬੱਚੇ ਪਲੂਣਾ ਬੱਚੀਆਂ ਹਨਾ ਹੱਥ ਨਹੀਂ ਲਵਾਂਗਾ, ਪਿਲਾਂ ਪੁਲਾਂ ਬੰਨਣਗਾ ਮੈਂ ਨਾ ਨਾ, ਬਾਹਲੀ ਚੰਗੀ ਬੱਚੀ ਆ।
ਠੀਕ ਆ, ਨਹੀਂ ਹੱਥ ਲਵਾਉਂਦੀਆਂ ਛੇਤੀ ਬਾਈ। ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਮੌਜ ਨਾਲ ਨਿਆਣਾ ਪਾ ਲਿਆ ਬਾਈ, ਹਿੱਲੀ ਕਰਮ ਵਾਲੀ ਭੋਰਾ ਨਹੀਂ।
ਹਾਲੇ ਤਾਂ ਡਾਕਟਰ ਕੱਲ ਰਾਤ ਕੋਈ ਸੂਈ ਵਿਆਹ ਦੇ ਲਾ ਗੰਦ ਪਹਿਲੇ ਕੜ ਕੁੜ ਲੱਗਾ ਲੱਗਿਆ ਪਿਆ ਖੂਨ ਕੱਪਾ।
ਹੂੰ ਠੀਕ ਆ।
ਅੱਜ ਨਵਾਈਆਂ ਨਹੀਂ ਗਈਆਂ, ਮੀਂਹ ਸੀਗਾ, ਮੀਂਹ ਬਹੁਤ ਪਈ ਗਿਆ ਅੱਜ।
ਹੂੰ
ਡਾਕਟਰ ਹੁਣ ਲੇਵੇ ਵਾਲੀਆਂ ਬਹਿੜਾ ਲੈਣ ਦਾ ਫਾਇਦਾ, ਮਾੜਾ ਪਸ਼ੂ ਹੁਣ ਕੋਈ ਫਾਇਦਾ ਨਹੀਂ ਲੈਣ ਦਾ।
ਸਹੀ ਗੱਲ ਆ ਬਾਈ,
ਹਾਂ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਮੈਂ ਕਹਿੰਦਾ ਡਾਕਟਰ ਯਾਰ ਲੋ ਇੰਚ ਵੀ ਨਹੀਂ ਹਿੱਲਣਾ ਆਪਣੀ ਗਾਂ ਨੇ, ਪੂਰੀਆਂ ਚੈੱਕ ਕਰਕੇ ਲਈ ਦੀਆਂ ਡਾਕਟਰ।
ਹੂੰ
ਹਾਂ,
ਹੂੰ ਲੈ ਭਾਈ ਬਾਲਟੀ ਖਾਲੀ ਹੈ, ਇੱਕ ਮਿੰਟ ਥਣ ਦਿਖਾ ਦਈਏ ਭਾਈ ਮੈਨੂੰ।
ਥਾਣ ਦੇਖ ਲੇਵਾ ਥੱਲੇ ਬੱਚੀ ਦਾ, ਲੈ ਫੋੜ ਫੋੜ ਤੇ ਲੱਗਿਆ ਡਾਕਟਰ, ਜਿਵੇਂ ਕਹਿੰਦੇ ਹੁੰਦੇ ਆ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਹੈ। ਪਸ ਹਾਂ ਪਸਮਾ ਕਰਕੇ ਦੇਖ ਥਣ ਕੱਢਿਆ ਹਨਾ।
ਹਾਂ,
ਲੈ ਭਾਈ ਬਾਲਟੀ ਖਾਲੀ ਹੈ ਜਮਾ, ਓਕੇ ਆ ਭਾਈ, ਕਰ ਦੋ ਭਾਈ।
ਜਿਵੇਂ ਨਰਮੇ ਦੇ ਬੂਝੇ ਫੋੜ ਫੋੜ ਤੇ ਲੱਗੇ ਹੁੰਦੇ ਐ ਲੱਗੇ ਵੇ ਆ।
ਹੂੰ।
ਹਲੇ ਤਾਂ ਚਵਾਈ ਦੇਖੀ, ਮੈਂ ਕਹਿੰਦਾ ਜਿਵੇਂ ਮਸ਼ੀਨ ਤੇ ਚੋਲਾ, ਜਿਵੇਂ
ਪੂਰਾ ਐ, ਚਾਹੇ ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਇੱਕ ਬਰਾਬਰ ਚਵਾਈ ਆ। ਲੈ ਬਾਈ, ਜਿਵੇਂ ਜਿਵੇਂ ਬਾਈ ਸਿਫਤਾਂ ਕਰਦਾ ਸੀ ਨਾ, ਜਮਾਂ ਉਵੇਂ ਦੀ ਚਵਾਈ ਆ।
ਡਾਕਟਰ ਜਿਵੇਂ ਪਲੂਣ ਬੱਛੀ ਆ, ਇੰਚ ਵੀ ਹਿੱਲ ਗਈ ਕਹਿ ਦੀ। ਹਾਂ,
ਲੈ ਪੂਰੀ ਵਿੱਥੀ ਤੇ।
ਮੈਂ ਕਹਿੰਦਾ ਯਾਰ ਲੈਣੀ ਨਹੀਂ ਮਾੜੀ ਗਾਂ ਆ, ਨਰਮੇ ਦੇ ਬੂਝੇ ਨੂੰ ਫੁੱਟ ਫੁੱਟ ਤੇ ਲੱਗਿਆ ਥਣ ਬੱਛੀ ਦੇ।
ਹੂੰ, ਮਾੜੀ ਗਾਂ ਦਾ ਬਾਈ ਕਹਿੰਦਾ ਲੈਣੀ। ਹੂੰ, ਚੋਣ ਦੇਖੋ, ਚੋਣ ਬਾਹਲਾ ਚੰਗਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਬਾਈ ਕਰਮਾਂ ਵਾਲੀ ਨੂੰ।
ਡਾਕਟਰ ਜਿਹੜਾ ਸੂਇਆ ਵਾ ਪਸ਼ੂ ਆ, ਇਹ ਤਾਂ ਜਦੋਂ ਆਪਾਂ ਚੈੱਕ ਕਰ ਲਿਆ ਬਾ ਮੱਛੀ ਮੋਟਰ ਕੀ ਲੈਣੀ ਆ।
ਹੂੰ
ਚੱਲ ਸੂਣ ਵਾਲੀ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਮਾੜਾ ਮੋਟਾ ਕਈ ਵਾਰੀ ਉਨੀ ਨਿੱਕੀ ਨਿਕਲ ਆਉਂਦੀ ਆ, ਹੈਨਾ, ਪਰ ਸੂਈ ਵੀ ਤਾਂ ਆਪਾਂ ਮੱਛੀ ਮੋਟਰ ਕੀ ਲੈਣੀ ਆ।
ਹੂੰ ਸਹੀ ਗੱਲ ਆ। ਹੂੰ, ਠੀਕ ਆ।
ਬੱਚੇ ਨੂੰ ਤਾਂ ਖਾਂਦੀ ਆ, ਦੇਖ ਇੰਨਾ ਤੇ ਉਹ ਕਰਦੀ ਆ।
ਹੂੰ, ਸਹੀ ਗੱਲ ਆ ਬਈ।
ਵੀਹ ਬਾਈ ਵੀਹ ਬਾਈ, ਮੈਂ ਕਹਿੰਦਾ ਜੀ ਕੋਈ ਲੇਖਾ ਨਹੀਂ।
ਬਰੀਡ ਬਰੀਡ ਬਹੁਤ ਆ ਵੈੜ ਤੇ ਹਨਾ।
ਵੀਹ ਬਾਈ, ਉਹ ਨਿਆਣਾ ਲੱਤਾਂ 'ਚ ਲੱਗੀ ਜਾਂਦਾ।
ਹੂੰ ਹੂੰ
ਵੀਹ ਬਾਈ ਲੀਟਰ ਬੱਚੀ ਨੇ ਦੁੱਧ ਆਰਾਮ ਨਾਲ ਦੇਣਾ ਡਾਕਟਰ।
ਹੂੰ ਬਰੀਡ ਬਹੁਤ ਆ ਕਰਮ ਵਾਲੀ ਦੇ।
ਹਾਂ, ਇੱਕ ਜਾਨ ਬਹੁਤ ਆ ਬੱਚੀ 'ਚ।
ਲੇਵਾ ਦੇਖੋ ਤੇ ਚਵਾਈ ਦੇਖੋ, ਚਵਾਈ ਬਾਹਲੀ ਚੰਗੀ ਆ, ਮੋਟੀ ਮੋਟੀ ਧਾਰ ਵਾਲੇ ਦੱਸਦੀ ਆ।
ਚਵਾਈ ਦਾ ਡਾਕਟਰ ਬਾਲਟੀ ਨੂੰ ਦੱਸੂਗੀ ਗਾਂ।
ਹੂੰ, ਛੱਲ ਛੱਲ ਕਰਦੀ ਆਉਂਦੀ ਆ।
ਹਾਂ, ਜਿਹੜੀ ਸੂਈ ਵੀ ਗਾਂ ਜਿਹੜੇ ਤਾਂ ਗੂਠੇ ਵਰਗੀ ਧਾਰ ਲਈਦੇ ਨੇ, ਕੀ ਲੋੜ ਆ ਜਦੋਂ ਬੋਲਾ ਯਾਰ ਸੋਲਾਂ ਕਿਲੋ ਹੁਣ ਤਿਆਰ ਆ ਡਾਕਟਰ, ਪੰਦਰਾਂ ਸੋਲਾਂ ਕਿਲੋ ਖੁੱਲਾ।
ਕਿੰਨਾ ਕੁ ਬੋਲਾ ਹੁਣ ਇਹਦੇ ਥੱਲੇ? ਸੋਲਾਂ ਕਿਲੋ ਤਿਆਰ ਆ। ਠੀਕ ਆ। ਹੂੰ,
ਵੱਡੀਆਂ ਗਾਈਆਂ ਵੀ ਔਲ ਮੰਨੀ ਜਾਂਦੀਆਂ, ਵਿੱਚ ਖੜਨ ਦਾ ਪੈਰਾਂ ਦੀ ਭਾਫ ਲੈ ਜਾਂਦਾ, ਬੱਚੀ ਨਹੀਂ ਹਿੱਲੂਗੀ।
ਮੰਨਦੇ ਆ ਬਾਈ, ਮੰਨਦੇ। ਹੂੰ, ਬਾਕੀ ਪਲੂਣ ਨਾ ਕਰਦੀ ਆ, ਹਫਤਾ ਖੰਡ ਤਾਂ ਕਰਦੀ ਆ ਨਾ।
ਹਾਂ ਹਾਂ, ਕਰਦੀ ਆ ਕਰਦੀ ਆ, ਹੱਥ ਦਾ ਕਰ ਜਾਂਦੇ, ਇਹ ਨਹੀਂ ਪਰ ਕਰਦੀ।
ਹਾਂ। ਹੂੰ,
ਇਹ ਤਾਂ ਬੱਚੇ ਨੂੰ ਹੀ ਚੱਟੀ ਜਾਊ, ਬੱਚੇ ਨੂੰ ਹੀ ਚੱਟੀ ਜਾਊ।
ਬੱਚੇ ਨੇ ਜੱਟੀ ਜਾਊ, ਸਹੀ ਗੱਲ।
ਹਾਂ, ਇਹੋ ਜੀ ਕਰਮ ਵਾਲੀ ਬਹਿੜ ਉਹ ਮੜਾ ਥਾਂ ਥਾਣ ਦੁਖਦਾ ਪਾਲਾ ਦੇ ਮੈਨੂੰ।
ਹੂੰ, ਫੈਂਟ, ਹਾਂ ਫੈਂਟ ਵੀ ਬਹੁਤ ਹੁੰਦੀ ਹੋਊ ਨਾ ਇਹਦੀ।
ਮੈਂ ਕਹਿੰਦਾ ਫੈਟ ਦਾ ਤਾਂ ਕੋਈ ਅੰਤ ਹੀ ਨਹੀਂ ਰਹਿਣਾ ਡਾਕਟਰ।
ਨਾ ਗਰਮੀ ਮੰਨੇ ਨਾ ਠੰਡ ਮੰਨੇ ਹਨਾ, ਤੋਹਫਾ।
ਹੂੰ, ਵੀਹ ਬਾਈ ਲੀਟਰ ਤੋਂ ਦੁੱਧ ਬੱਛੀ ਨੇ ਟੁੱਟਣਾ, ਜਿਹੜੇ ਹਿਸਾਬ ਨਾਲ ਜਾਨ ਆ ਬੱਛੀ ਚ ਡਾਕਟਰ।
ਕੱਦ ਦੇਖ, ਕੱਦ ਦੇਖ ਹਨਾ ਕਿੱਡਾ।
ਹਾਂ, ਕੱਦ ਦਾ ਡਾਕਟਰ ਪਰ ਬਾਹਲਾ ਬੱਛੀ ਦਾ, ਪੂਰੀ ਪਲੀ ਵੀ।
ਹੂੰ, ਪੂਰੀ ਪਲੀ ਵੀ ਆ ਵੈੜ, ਐ ਨਹੀਂ। ਹੂੰ, ਸਹੀ ਗੱਲ ਆ, ਲੰਮੀ ਲੰਮੀ ਵੀਰੇ ਬਹੁਤ ਆ ਗਈ।
ਹਾਂ ਭਈਆ ਗਦੈਲੇ ਜਿੰਨੀ ਚੌੜੀ, ਲੰਮੀ ਵੀ ਬਹੁਤ ਆ, ਸਨੱਖ ਵੀ ਬਹੁਤ ਆ ਡਾਕਟਰ।
ਹੂੰ, ਮੈਂ ਕਹਿੰਦਾ ਪੂਰੀ ਬਿਊਟੀ ਆ ਬਾਈ। ਲੈ ਚਵਾਈ ਦੇਖੋ, ਮੋਟੀ ਮੋਟੀ ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਪਰਲਾ ਬੜਾ ਥਾਣ ਦੁਖਦਾ ਉਹ।
ਬਹੁਤ ਚੰਗਾ ਚੋਣ ਆ।
ਮੈਂ ਕਹਿੰਦਾ ਡਾਕਟਰ ਯਾਰ ਕਾਟ ਹੀ ਭੰਨੇ ਪਏ ਆ।
ਹੂੰ
ਇਹਦਾ ਜਿਹਦੇ ਕਰਮ ਵਾਲੇ ਦੇ ਘਰੇ ਬਾਗੀ ਹੈ ਨਾ, ਬਸ ਸਵਰਗ ਹੀ ਵਗ ਗਿਆ।
ਹੂੰ ਠੀਕ ਆ।
ਹੈਂ, ਆਪਣੀ ਗਾਂ ਦਾ ਜਿੰਨੇ ਬੰਦੇ ਲਗਾਏ ਆ, ਬਾ ਆਪਣੇ ਦਾ ਫੋਨ ਨਹੀਂ ਲਾਉਂਦਾ ਬੰਦਾ।
ਹੂੰ ਹੂੰ
ਐਂ ਤਾਂ ਭਾਵੇਂ ਫੋਨ ਲਾ ਦੇ ਬਾਈ ਵੀ ਜਮਾਂ ਸਿਆਉਣਾ ਹੀ ਆ ਯਾਰ, ਪਰ ਮਾੜੀ ਨੂੰ ਨਹੀਂ ਫੋਨ ਲਾਊਗਾ ਵੀ ਬਾਈ ਯਾਰ ਕਮੀ ਆ ਗਾਂ ਜਾ।
ਠੀਕ ਆ।
ਹੱਥ ਨੇ ਐਂ ਤਾਂ ਭਾਵੇਂ ਲਾ ਕੇ ਕਹਦੇ ਵੀ ਬਾਈ ਯਾਰ ਬਹੁਤ ਚੰਗੀ ਯਾਰ, ਮਨ ਖੁਸ਼ ਹੋ ਗਿਆ ਬਾਈ ਦੇ ਥੱਲੇ ਬੈਠੇ।
ਹੂੰ, ਵੀ ਹੋਰ ਵੀ ਇੱਕ ਹੋਰ ਲੈ ਕੇ ਦੇ ਦੇ ਇਹ ਜੀ ਹਨਾ।
ਦੇਖ ਥੱਲੇ ਡਾਕਟਰ ਦਾ ਕਿਉਂ?
ਹਾਂ ਲੈ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ।
ਹਾਂ ਹਾਂ, ਨਹੀਂ ਜਿਵੇਂ ਤੀਜੇ ਤੀਜੇ ਸੂਏ ਗਾਈਆਂ ਖੜਦੀਆਂ, ਐ ਖੜਦੀ ਆ ਪਲੂਣ ਬੱਸੀ।
ਹੂੰ, ਐਂ ਕੱਢ ਦੇ ਲੈ, ਮੌਜ ਨਾਲ ਖੜੀ ਹੈ, ਕੋਈ ਕੈਮਰੇ ਦਾ ਨਹੀਂ ਓਪਰਾ ਕਰਦੀ, ਕੋਈ ਆਪਾਂ ਦੋ ਤਿੰਨ ਬੰਦੇ ਖੜੇ ਆ ਉਹਦਾ ਨਹੀਂ ਕੋਈ ਓਪਰਾ ਮੰਨਦਾ।
ਹਾਂ, ਨਾ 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 ਨਾ, ਭਾ ਨੱਚੀ ਜਾਈਏ ਜੀ, ਨੱਚੀ ਭਾਵਾਂ।
ਹੂੰ, ਚਵਾਈ ਤਾਂ ਬਈ ਮੋਟੀ ਮੋਟੀ ਆ, ਨਿਬੜਦੀ ਆ ਚਵਾਈ।
ਚਵਾਈ ਦਾ ਤਾਂ ਡਾਕਟਰ ਲੇਖਾ ਹੀ ਨਹੀਂ ਕੋਈ।
ਹੂੰ, ਚੋਣ ਕਰਮ ਵਾਲੀ ਦਾ ਬਾਹਲਾ ਚ।
ਬੜਾ ਬਸਾਵ ਕਰੂਗੀ, ਬਸਾਵ ਕਰੂਗੀ।
ਹੂੰ,
ਡਾਕਟਰ ਹੁਣ ਤਾਂ ਨਾ ਹਨਾ ਮਾੜੀ ਗਾਂ ਲੈਣ ਦਾ ਫਾਇਦਾ ਹੀ ਨਹੀਂ ਕੋਈ।
ਹੂੰ ਫਾਇਦਾ ਹੀ ਨਹੀਂ ਬਾਈ।
ਹਾਂ, ਹੁਣ ਤਾਂ ਨਹੀਂ ਮਾੜੀ ਗਾਂ ਚੱਲਣੀ ਆ, ਐਵੇਂ ਤੈਨੂੰ ਕਹਿ ਦਈਏ।
ਹੂੰ ਹੂੰ
ਹੁਣ ਤਾਂ ਪੂਰੇ ਬ੍ਰਾਂਡਰ ਦੀਆਂ ਬੱਚੀਆਂ ਚੱਲਣੀਆਂ।
ਹੂੰ
ਹਾਂ, ਜਿੰਨਾ ਤੱਕ ਚੋਣਿਆ ਨਹੀਂ ਪੱਠੇ ਖਾਵੇ, ਐ ਨਹੀਂ ਵੀ ਮੂਹਰੇ ਚਾਟ ਪਾਤਾ ਚਾਟ ਨੂੰ ਜਾਵੜੂ ਨਾ।
ਸਹੀ ਗੱਲ ਆ। ਹੂੰ ਹੂੰ ਹੂੰ
ਚਵਾਈ ਦੀ ਬਾਹਲੀ ਮਿੱਠੀ ਆ ਬੱਚੀ, ਚਵਾਈ ਚੂਈ ਦਾ ਤਾਂ ਕਾਟ ਆ ਬੱਚੀ ਦਾ।
ਮੁੱਲ ਵੀ ਜਾਇਜ਼ ਆ ਯਾਰ, ਮਾਨਦਾਨ ਹੋ ਜਾਊ ਨਾ ਵਿੱਚੋਂ, ਵਧੀਆ ਹੋ ਜਾਊਗਾ ਮਾਨਦਾਨ।
ਡਾਟਾ ਇੰਨੀਆਂ ਦੀਆਂ ਬੱਚੀਆਂ ਕਿਹੜਾ ਦਿੰਦਾ ਨੱਬੇ ਨੱਬੇ ਦੀਆਂ? ਹੈਂ, ਲੱਖ ਤੋਂ ਬਾਹਰ ਮੁੱਲ ਕਰਨਾ ਸੀ ਆਮ ਬੰਦੇ ਕੋਲੇ ਹੁੰਦੇ ਆ।
ਹੂੰ ਸਹੀ ਗੱਲ ਆ।
ਆਪਾਂ ਤਾਂ ਐਂ ਰਹਿੰਦਾ ਵੀ ਆਪਾਂ ਨੂੰ ਵੀ ਦੋ ਰੁਪਏ ਬਣ ਜਾਣ, ਅਗਲੇ ਦਾ ਮਨ ਖੁਸ਼ ਹੋਏ ਆ ਜਦੋਂ ਲੈ ਗਿਆ।
ਹੂੰ ਹੂੰ ਸਹੀ ਗੱਲ ਆ ਵੀਰੇ,
ਹਾਂ ਹਾਂ, ਆਪਾਂ ਐ ਨਹੀਂ ਵੀ ਆਪਾਂ ਲੋਪਰੀਆਂ ਹੀ ਲਾਉਣੀਆਂ, ਆਪਾਂ ਤਾਂ ਮਾਲ ਵਿਕੀ ਜਾਵੇ ਬਸ, ਦਿਹਾੜੀ ਰੋਜ਼ ਬਣੀ ਜਾਵੇ, ਅੰਤ ਨਹੀਂ।
ਵੱਡੀ ਗੱਲ ਆ ਇਹੀ।
ਐ ਨਹੀਂ ਆਪਾਂ ਨੂੰ ਵੀ ਅੱਜ ਆਪਾਂ ਨੂੰ ਪਸ਼ੂ ਮਿਲ ਗਿਆ ਯਾਰ, ਵੀ ਹੁਣ ਬੰਦਾ ਲਊਗਾ ਹੀ ਹਨਾ।
ਹੂੰ ਹੂੰ ਹੂੰ
ਆਪਾਂ ਦਾ ਇਹ ਮਸਲਾ ਵੀ ਦੋ ਰੁਪਏ ਬਣ ਜਾਣ ਬਸ ਹੱਥ ਨੇ।
ਸਹੀ ਗੱਲ ਆ।
ਹੁਣ ਆਹ ਬੱਚੀ ਦਾ ਕੋਈ ਮੁੱਲ ਇੰਨਾ ਥੋੜ੍ਹਾ ਕਰਨਾ ਕਿਸੇ ਨੇ। ਹੂੰ ਹਾਂ, ਪਲੀ ਵੀ ਆ ਬੱਚੀ, ਸਾਹਣ ਵਰਗੀ ਪਈ ਆ ਯਾਰ।
ਨਹੀਂ ਬਈ, ਪਲੀ ਵੀ ਬਹੁਤ ਆ। ਹੂੰ ਬੌਲਾ ਬਹੁਤ।
ਦੁੱਧ ਬੋਲਾ ਬਹੁਤ ਆ, ਪੰਦਰਾਂ ਸੋਲਾਂ ਕਿਲੋ ਬੋਲਾ ਹੁਣ ਤਿਆਰ ਆ ਯਾਰ। ਪਲੂਣਾ ਬੱਚੀਆਂ ਇੰਨਾ ਕਿੱਥੇ ਦਿੰਦੀਆਂ, ਇੱਕ ਇੱਕ ਜੱਗ ਦਿੰਦੀਆਂ।
ਸਹੀ ਗੱਲ ਆ। ਬਾਕੀ ਯਾਰ ਫੈਂਟ ਵਾਲਾ ਦੁੱਧ ਹੋਣਾ ਹਨਾ, ਮੱਝ ਨਾਲ ਦਾ ਜਮਾ ਦੁੱਧ ਹੋਊਗਾ।
ਹਾਂ ਹਾਂ ਹਾਂ, ਜਮਾ ਜਮਾ।
ਕੋਈ ਐ ਨਹੀਂ ਵੀ ਜਿਵੇਂ ਆਪਾਂ ਆਮ ਕਈ ਵਾਰੀ ਕਹਿੰਦੇ ਵੀ ਫੈਂਟ ਹੀ ਨਹੀਂ ਆਉਂਦੀ, ਫੈਂਟ ਫੁੱਲ ਆਉਣੀ ਇਹਦੀ ਨਾ ਗਰਮੀ ਬਿਨਾਂ, ਮੌਸਮ 'ਚ ਫੁੱਲ ਕਾਮਯਾਬ ਰਹਿਣਾ।
ਨਾ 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 ਨਾ, ਹਾਂ, ਫੁੱਲ ਫੁੱਲ।
ਬਾਕੀ ਵੱਡੀ ਗੱਲ ਠੰਡੀ ਦੀ ਆ, ਠੰਡੀ ਦੀ ਵਾਲਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਬਾਲਟੀ ਨੇੜੇ ਕਰ ਲਾ, ਉੱਤੋਂ ਦੀ ਡੋਲ ਦੇਣੀ ਆ ਡਾਕਟਰ ਬਾਲਟੀ। ਇਹਦਾ ਆਪਾਂ ਸੋਲਾਂ ਕਿਲੋ ਆਖਿਆ ਹੀ ਆ ਦੁੱਧ ਤਾਂ, ਇਹ ਨਹੀਂ ਪਤਾ ਅੱਠ ਕਿਲੋ ਆ ਨੌ ਕਿਲੋ ਵੀ ਹੋ ਜੇ ਡੰਗ ਦਾ।
ਹੂੰ ਹੂੰ
ਹਾਂ, ਲੈ ਜੱਗ ਝੋਲਾ।
ਲੈ ਫੁੱਲ ਕਰਤੀ ਹੈ ਨਾ ਬਾਲਟੀ।
ਮਾਂ ਕਹਿੰਦਾ ਨਸ਼ਾ ਕਰਾ ਕੇ ਦੇਈਦਾ ਡਾਕਟਰ ਜਦੋਂ ਲੈ ਪਾਉਣਾ ਯਾਰ।
ਹੂੰ
ਹੈਂ, ਖੰਡ ਵਰਗੀਆਂ ਬਹਿੜਾਂ ਵੇਚੀ ਦੀਆਂ ਤੇ ਲਈ ਦੀਆਂ ਵੀ ਜਮਾਂ ਖੰਡ ਵਰਗੀਆਂ ਹੀ ਆ।
ਸਹੀ ਗੱਲ। ਹੂੰ
ਮਨ ਖੁਸ਼ ਹੋ ਜੇ ਬੰਦੇ ਦਾ ਲੈਣ ਵਾਲੇ ਦਾ ਡਾਕਟਰ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ
ਪੈਸੇ ਲਾਏ ਰਾਸ ਆ ਜਾਣ ਕਿ ਨਹੀਂ।
ਹਾਂ, ਪੈਸੇ ਲਾਏ ਰਾਹ ਸਾਲਾ ਜੱਗ ਭਰ ਲੈ ਇੱਕ, ਲੈ ਦਿਖਾ ਦੇ ਡਾਕਟਰ, ਢੋਲ ਚ ਲੱਦਾਂਗੇ ਫਿਰ ਆਪਾਂ ਵੀ ਬਾਲਟੀ ਭਰਤੀ।
ਹੂੰ ਲੈ ਹਾਂ ਕੋਈ ਨਹੀਂ, ਲੈ ਜਾਓ ਬਾਈ, ਜਮਾ ਕੰਨੀਆਂ ਲਾਤੀ ਮੈਂ ਕਹਿਣਾ।
ਹਾਂ, ਮੈਂ ਕਹਿੰਦਾ ਯਾਰ ਡਾਕਟਰ ਨਸ਼ਾ ਕਰਕੇ ਦੇਵਾਂਗੇ ਯਾਰ, ਪੈਸੇ ਲੈਣੇ ਆ ਜਦੋਂ ਆਪਾਂ।
ਹੂੰ ਸਹੀ ਗੱਲ ਆ ਬਾਈ। ਤੇ ਲੇਵਾ ਵੀ ਟਾਣੀ ਸਭ ਜਮਾ ਝਾੜ ਗਈ ਬਾਈ।
ਲੇਵਾ ਤਾਂ ਬਾਈ ਕੁਕੜੀ ਦੇ ਪੋਟੇ ਵਰਗਾ ਹੋ ਜਾਣਾ ਬੱਚੀ ਦਾ।
ਹੂੰ ਸਹੀ ਗੱਲ ਆ।
ਹਾਂ, ਦੇਖ ਬੱਚਾ ਕਿੱਥੇ ਖੜਾ, ਬੈੜ ਕਿੱਥੇ ਖੜੀ, ਜੇ ਇੰਚ ਹਿੱਲ ਗਈ ਆਪਣੀ ਗਾਰੰਟੀ ਆ।
ਹੂੰ
ਇੰਨੀ ਸੀਲ ਠੰਡੀ ਆ। ਬਾਲਟੀ ਕੋਈ ਫੜਾਵਾਂ ਕਹੀ ਛੱਡ ਜੂ।
ਚਵਾਈ ਵੀ ਚਵਾਈ ਵੀ ਨਿਬੜਦੀ ਆ ਨਾ।
ਮੈਂ ਚਵਾਈ ਨਿਬੜਦੀ ਆ ਡਾਕਟਰ, ਤਾਂ ਮੱਛੀ ਮੋਟਰ ਵਾਂਗੂ ਡਿੱਗਦੀ ਆ। ਚਵਾਈ ਕਾਹਦੀ ਆ?
ਹੂੰ
ਚਵਾਈ ਦਾ ਡਾਕਟਰ ਦੱਸਦੀ ਆ ਬੱਚੀ ਨੂੰ ਵੀ ਹੈਗੀ ਆ।
ਹੂੰ ਹੈਗੀ ਆ।
ਹੈਂ,
ਹੂੰ
ਇੱਕ ਤਾਂ ਕੱਲਾ ਊਂ ਕਹਿਣ ਹੁੰਦਾ ਹੈ ਨਾ, ਆਪਣੀਆਂ ਪਸ਼ੂ 'ਚ ਕੱਲਾ ਕਹਿਣ ਨਹੀਂ, ਆਪਣਾ ਜਿੰਨਾ ਦੁੱਧ ਕਹੀਦਾ ਓਨਾ ਦੁੱਧ ਹੋਊ।
ਹੂੰ ਹੂੰ ਹੂੰ
ਜੇ ਕੋਈ ਕਮੀ ਹੈ ਤਾਂ ਕਮੀ ਵੀ ਦੱਸ ਕੇ ਦੇਵਾਂਗੇ, ਨਹੀਂ ਕਮੀ ਤਾਂ ਤਾਂ ਵੀ ਦੱਸ ਕੇ ਦੇਵਾਂਗੇ।
ਠੀਕ ਹੈ ਜੀ, ਸਾਹਮਣੇ ਆ ਜਾਣਾ।
ਫੇਰ ਤਾਂ ਅਗਲੇ ਦੇ ਸਾਹਮਣੇ ਹੀ ਆ ਜਾਣਾ ਸ਼ੀਸ਼ਾ। ਹਾਂ,
ਹੂੰ
ਦੁੱਧ ਡਾਕਟਰ ਬੱਚੀ ਥੱਲੇ ਨੌਂ ਕਿਲੋ ਵੀ ਹੁਣ ਹੋ। ਹਾਂ, ਆਪਾਂ ਆਖਿਆ ਵੀ ਪੰਦਰਾਂ ਸੋਲਾਂ ਲੀਟਰ ਹੁਣ ਬੋਲਾ ਤਿਆਰ ਆ।
ਹੂੰ।
ਹਾਂ ਦੇ ਲਾ।
ਐਂ ਹੁੰਦਾ ਨਾ ਬਈ ਕਿਲੋ ਖੰਡ ਦੱਸਿਆ, ਘੱਟ ਦੱਸਿਆ ਚੰਗਾ ਹੁੰਦਾ।
ਹਾਂ, ਕਈ ਵਾਰੀ ਨਵੇਂ ਥਾਂ, ਹਾਂ ਚੰਗਾ ਚੋਵੇ ਫਿਰ ਮਨ ਖੁਸ਼ ਹੋ ਜੇ।
ਹਾਂ, ਬੰਦਾ ਆ ਕੇ ਚੋਵੇ, ਕਿਲੋ ਵੱਧ ਕੱਢੇ, ਅੱਧਾ ਕਿਲੋ ਵੱਧ ਕੱਢੇ, ਉੱਥੇ ਬੰਦਾ ਮਨ ਖੁਸ਼ ਹੋ ਜਾਂਦਾ।
ਹਾਂ, ਮਨ ਖੁਸ਼ ਹੋ ਜੇ।
ਠੀਕ ਹੈ ਕਿ ਨਹੀਂ?
ਡਾਕਟਰ ਆਪਣਾ ਯਾਰ ਐਡੀ ਲੀਲੀ ਸੱਤ ਲਈ ਮੇਰਾ ਆਉਂਦਾ ਹੀ ਨਹੀਂ ਕੋਈ ਚੋਣ।
ਹੂੰ
ਮੇਰੇ ਤਾਂ ਕਹਿਣਗੇ ਬਾਈ ਬਸ ਤੇਰੇ ਤੇ ਇਮਾਨਦਾਰੀ ਆ, ਭੇਜ ਦੇ ਬਾਈ, ਨਹੀਂ ਨਹੀਂ ਕਮੀ ਵਾਲਾ ਭੇਜਣਾ।
ਹੂੰ।
ਲੈ ਇਹਦੇ ਚ ਪਾ ਦੇ, ਨਹੀਂ ਕਮੀ ਵਾਲਾ ਭੇਜਣਾ ਡਾਕਟਰ, ਕੋਈ ਫਾਇਦਾ ਨਹੀਂ ਮਾਰਕੀਟ ਖਰਾਬ ਕਰਨ ਦੇ, ਤਾਂ ਆਪਦੇ ਹੱਥ ਪਾਸਾ ਡਾਕਟਰ।
ਸਹੀ ਗੱਲ ਆ। ਹੂੰ। ਸਹੀ ਗੱਲ ਆ ਬਈ।
ਹੈਂ, ਮਾਰਕੀਟ ਬਣਾਉਣੀ ਗਵਾਣਨੀ।
ਹੂੰ। ਸਹੀ ਗੱਲ ਆ, ਜ਼ਰੂਰੀ ਆ।
ਹੁਣ ਬੱਚੀ ਭੈਣ ਚੋਦੀ ਜੋ ਬੰਦੇ ਨੇ ਮੈਨੂੰ ਦੱਸਿਆ, ਮਸਾਂ ਕੱਢ ਕੇ ਲਿਆਇਆ ਅਗਲੇ ਦੇ ਘਰੋਂ।
ਹੂੰ
ਹੈਂ, ਮੈਂ ਕਿਹਾ ਜਾਨ ਵਾਲੀ ਬੱਚੀ ਆ, ਇਹੋ ਜਿਹੀਆਂ ਲੈਣੀਆਂ ਹੀ ਹੁਣ ਇਹੋ ਜਿਹੀਆਂ ਸਿਆਲੋ ਸਿਆਲ ਗਾਈਆਂ।
ਹੂੰ।
ਬਸ ਬਹੁਤ ਲੈ ਡਾਕਟਰ ਕਿਲੋ ਦੁੱਧ ਆ ਦੇ ਤਾ ਲਾ।
ਕਿਲੋ ਆ ਦੇ ਤਾਂ ਹਾਂ।
ਹਾਂ ਹਾਂ, ਐ ਜਮਾ ਕੰਮ ਨਿਸ਼ਾ ਕਰਕੇ ਦੇਈਦਾ।
ਸਹੀ ਗੱਲ ਆ ਬਾਈ। ਹੂੰ।
ਇੱਕ ਤਾਂ ਊਂ ਬੰਦੇ ਦਾ ਕਹਿਣ ਹੁੰਦਾ, ਆਪਣਾ ਇਕੱਲਾ ਕਹਿਣ ਨਹੀਂ।
ਤੇ ਲੇ- ਲੇਵਾ ਵੀ ਜਮਾ ਝਾੜ ਗਈ ਬਾਈ।
ਲੇਵਾ ਦਾ ਡਾਕਟਰ ਐਂ ਲੱਗਦਾ ਵੀ ਹੁੰਦਾ ਹੀ ਨਹੀਂ।
ਹੂੰ, ਹੁੰਦਾ ਹੀ ਨਹੀਂ ਹਨਾ।
ਹਾਂ ਹਾਂ,
ਸੀਲ ਫੁੱਲ ਆ ਬਈ, ਸੋਈ ਸਵਾਈ ਆ, ਮੁੱਲ ਜਮਾ ਜਾਇਜ਼ ਆ। ਦੁੱਧ ਦਾ ਬੌਲਾ ਜਿਹੜਾ ਹੈਗਾ ਬਾਈ ਸੋਲਾਂ ਲੀਟਰ ਬਾਈ ਨੇ ਦੱਸਿਆ, ਉਹਦਾ ਬਾਈ ਕਹਿੰਦਾ ਵੱਧ ਹੀ ਹੋਊਗਾ, ਚਵਾਈ ਕਰਕੇ ਦਿਖਾਈਏ, ਪਰ ਆਪਾਂ ਚੱਲ ਸੋਲਾਂ ਮੰਨ ਲਓ ਹਨਾ।
ਵੱਧ ਹੀ ਹੋਊਗਾ ਆਪਾਂ ਬਸ। ਹਾਂ ਦੇਖ ਲੇਵਾ ਦੇਖ ਮਗਰੋਂ ਲੈ
ਦੁੱਧ ਚੰਗਾ ਦੇ ਦੂ, ਫੈਂਟ ਫੁੱਲ ਆਉਣੀ ਆ, ਬਰੀਡ ਬਹੁਤ ਚੰਗੀ ਆ, ਫੁੱਲ ਕੱਦ ਆ, ਪਲੀ ਵੀ ਆ, ਕਿਸੇ ਪਾਸੋਂ ਕੋਈ ਘਾਟ ਨਹੀਂ। ਅੱਗੇ ਦੋ ਨੰਬਰ ਤੇ ਇਹਦੀ ਵੀ ਚਵਾਈ ਆ ਜਿਹੜੀ ਕਰਕੇ ਦਿਖਾਉਂਦੇ ਆ। ਆ ਜਾਓ ਬਾਈ ਜੀ। ਲੈ ਬਾਈ ਨਿਆਣਾ ਪਾ ਕੇ ਦਿਖਾ ਨੇ, ਕੋਈ ਚੱਕਰ ਨਹੀਂ, ਭੋਰਾ ਨਹੀਂ ਕਰਮ ਵਾਲੀ ਕਰਦੀ। ਲੈ ਜਿਵੇਂ ਮਰਜ਼ੀ ਨਿਆਣਾ ਪਾ ਲਾ ਕਿ ਨਹੀਂ।
ਡਾਕਟਰ ਆਹ ਤਾਂ ਦੋ ਦੀ ਮੋਟਰੀ ਆ। ਹਾਂ, ਇਹ ਤਾਂ ਦੋ ਦੀ ਮੋਟਰੀ ਆ, ਗਾਂ ਕਾਹਦੀ ਆ?
ਹੂੰ।
ਹਾਂ
ਲੈ।
ਡਾਕਟਰ ਗਾਂ ਇਹ ਵੀ ਦੋ ਦੀ ਮੋਟਰੀ ਆ।
ਹੂੰ। ਲੈ ਭਾਈ ਬਾਲਟੀ ਜਮਾ ਖਾਲੀ ਆ ਤੇ ਲੇਵਾ ਦਿਖਾ ਦਈਏ ਮਾੜਾ ਜਿਹਾ ਝਾਤ ਮਰਾ।
ਲੇਵਾ ਦਾ ਡਾਕਟਰ ਟੋ
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗੇ ਥਣ। ਬਾਕੀ ਚਵਾਈ ਦਿਖਾਉਂਦੇ ਆ, ਕਰ ਦੋ ਭਾਈ ਸ਼ੁਰੂ ਚਵਾਈ।
ਲੈ ਇਧਰੋਂ ਵੀ ਡਾਕਟਰ ਪਵਾ ਦਰਸ਼ਨ ਬੱਸੀ ਦੇ।
ਲੈ ਬਈ ਇਧਰੋਂ ਵੀ ਪਵਾ ਦੇ, ਕੋਈ ਚੱਕਰ ਹੀ ਨਹੀਂ।
ਹੈਂ, ਹੁਣ ਮੈਨੂੰ ਵੀ ਬਹਿ ਜਾਣ ਦੇ, ਸੈੱਟ ਹੋ ਕੇ ਕਰਾਂ ਲਾ।
ਬਹਿ ਜਾਓ ਬਈ, ਬਹਿ ਜਾਓ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ।
ਕਿਉਂ ਬੱਸੀਆਂ ਟੋਕਰਿਆਂ ਵਰਗੇ ਲੇਵੇ, ਮੜਾ ਥਣ ਜਾਂ ਦੁਖਦਾ ਹਨਾ, ਝਰੀਟ ਜੀ ਵੱਜੀ ਵੀ ਆ।
ਹੂੰ, ਸਹੀ ਗੱਲ ਆ। ਲੈ ਕੋਈ ਚੱਕਰ ਨਹੀਂ, ਕਰ ਦੋ ਸ਼ੁਰੂ।
ਡਾਕਟਰ ਚੁਆਈ ਦੀਆਂ ਤਾਂ ਨਾ ਪੜਾਕੇ ਵਰਗੀਆਂ ਬੱਚੀਆਂ ਲੈ।
ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ। ਲੈ
ਮੇਰਾ ਹਾਲਾ ਮੈਂ ਇੱਥੋਂ ਬੈਠਾ ਤੇ ਮੇਰੇ ਪੈਂਟ ਪੀੜੀ ਪਾਈ ਅੱਜ।
ਅੱਛਾ। ਲੈ ਬਈ ਜਿਵੇਂ ਮਰਜ਼ੀ ਬੈਠਾ ਨੇ।
ਡਾਕਟਰ ਚੋਣ ਤਾਂ ਦੇ ਬਾਲਟੀ 'ਚ ਮੋਰੀ ਕਰੂ ਯਾਰ।
ਹੂੰ।
ਜਿੱਦੇ ਗਾਂ ਪੂਰਾ ਘਰ ਮੰਨ ਗਈ ਨਾ ਡਾਕਟਰ ਪੱਚੀ ਲੀਟਰ ਨੂੰ ਮੂੰਹ ਮਾਰਨਾ ਗਾਂ ਨੇ।
ਅੱਛਾ। ਹੂੰ, ਪੱਚੀ ਲੀਟਰ ਦੁੱਧ ਦੀ ਬਾਈ ਕਹਿੰਦਾ ਮੈਂ ਤਾਂ ਉਮੀਦ ਕਰਦਾ ਗਾ, ਜਿਹੜੇ ਹਿਸਾਬ ਨਾਲ ਦੁੱਧ ਤੋਂ ਸਟਾਰਟ ਹੋਈ ਆ ਨਾ ਇਹ।
ਹਾਂ, ਸਟਾਰਟ ਹੋਈ ਵੀ ਆ।
ਹੂੰ, ਚਵਾਈ ਦੇਖੋ ਲੈ, ਲਿੱਸੀ ਆ ਮਾੜੀ ਜੀ ਹਨਾ।
ਇਹਦਾ ਹਲੇ ਡਾਕਟਰ ਮੜਾ ਜਿਹਾ ਨਾ ਗਰੀਬ ਘਰੋਂ ਆ ਜਾ, ਮੜੀ ਜੀ ਲਿੱਸੀ ਆ ਬੈੜ। ਹੈਂ ਹਾਂ, ਮੈਂ ਚੋਣ ਤਾਂ ਚੋਣ ਤਾਂ ਡਾਕਟਰ ਯਾਰ ਰਿਕਾਰਡ ਹੀ ਬੰਨੇ ਪਏ।
ਤੇ ਤੂੰ ਚੋਣ ਦੇਖ ਬਾਈ, ਦੁੱਧ ਵਾਲਾ ਪਸ਼ੂ ਲਿੱਸਾ ਵੀ ਹੁੰਦਾ ਹੀ ਆ ਹਨਾ, ਕਿਉਂ ਦੁੱਧ ਦੇਣਾ ਜਿਹੜੇ ਪਸ਼ੂ ਨੇ। ਹੂੰ, ਲੈ
ਡਾਕਟਰ ਮਾਲਕਾਂ ਦੇ ਹੱਥ 'ਚ ਕਾਹਨੂੰ ਲਿੱਸੀਆਂ ਹੁੰਦੀਆਂ।
ਬਾਹਲੀ ਚੰਗੀ ਚਵਾਈ ਆ ਬਾਈ, ਮੋਟਾ ਮੋਟਾ ਚੋਣ ਲੱਗਿਆ ਕਰਮਣੀ ਨੂੰ।
ਹਾਂ
ਲੈ ਜਿਵੇਂ ਮਰਜ਼ੀ ਚੋਈ ਚੱਲ। ਹੂੰ, ਫੁੱਲ ਠੰਡੀ ਆ, ਫੁੱਲ ਚਵਾਈ ਆ।
ਨਹੀਂ ਨਹੀਂ ਮੜਾ ਕੋਈ ਨਹੀਂ, ਨਵਾਂ ਆਈਆਂ ਨਾ।
ਬਾਹਲਾ ਚੰਗਾ ਝੋਨਾ ਟਹਿਣੀ ਸਾਹਿਬ।
ਮੈਂ ਕਹਿੰਦਾ ਡਾਕਟਰ ਯਾਰ ਮੋਰੀ ਕਰੂ, ਬਾਲਟੀ ਡਰ ਰਹਿੰਦਾ।
ਹੂੰ,
ਇਹੋ ਜਿਹੀਆਂ ਗਾਈਆਂ ਲਈਦੀਆਂ ਹੁਣ ਤਾਂ।
ਸਹੀ ਗੱਲ ਆ ਬਈ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਚੋਈ ਚੱਲ ਲੈ, ਦੋਨੇ ਪਾਸਿਆਂ ਤੋਂ ਦਿਖਾ ਦੇ, ਚਵਾਈ ਫੁੱਲ ਓਕੇ ਆ ਬਈ। ਮੋਟੀ ਮੋਟੀ ਉਂਗਲ ਵਰਗੀ ਧਾਰ ਵਰਦੀ ਆ, ਦੱਸਦੀ ਆ ਟਹਿਣੀ।
ਲੈ ਬਾਈ ਡਾਕਟਰ, ਲੈ ਬਾਈ ਸੇਬੇ ਜੀ ਆਹ ਸਾਬੇ ਜਿੱਡਾ ਲੱਗਿਆ ਬੈਠ ਦੇ।
ਹਾਂ ਟਹਿਣੀ ਸਾਹਿਬ, ਚਵਾਈ ਦੱਸਦੀ ਆ, ਬਾਲਟੀ ਆਉਂਦੀ ਆ ਭੱਜੀ।
ਮੈਂ ਕਹਿੰਦਾ ਜੀ ਦੱਸਦੀ ਆ, ਹਾਲੇ ਤਾਂ ਮੈਥੋਂ ਬੈਠਾ ਨਹੀਂ ਜਾਂਦਾ, ਪੈਂਟ ਭੀੜੀ ਪਈ ਵੀ ਹੈਂ।
ਹੂੰ, ਅੱਛਾ। ਹੂੰ,
ਫਿਰ ਇੱਕ ਅੱਜ ਮੀਂਹ ਜਾ ਪਈ ਗਿਆ, ਭਾਵੇਂ ਹੰਭ ਕੇ ਭੱਜੇ ਫਿਰਦੇ।
ਅੱਛਾ।
ਇੱਕ ਮਾੜਾ ਮੋਟਾ ਹਾਲੇ ਰਾਸ਼ਨ ਨਹੀਂ ਲਾਇਆ।
ਹੂੰ, ਠੀਕ ਆ।
ਹੂੰ
ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ, ਦੋਨੇ ਪਾਸੇ ਬਹਿ ਕੇ।
ਮੈਂ ਕਹਿੰਦਾ ਡਾਕਟਰ ਯਾਰ ਹਾਲੇ ਤਾਂ ਆਈਆਂ ਹੀ ਕੱਲ੍ਹ ਆ ਡਾਕਟਰ ਆਪਣੇ ਕੋਲੇ, ਕੱਲ੍ਹ ਹੀ ਆਈਆਂ ਦੋਵੇਂ ਬਹਿਣਾ।
ਹੂੰ, ਠੀਕ ਆ।
ਜਿਹੜੀ ਗਾਂ ਆਪਣੇ ਕੋਲੇ ਪੰਜ, ਮੈਂ ਪੱਚੀ ਲੀਟਰ ਤੇ।
ਮੈਂ ਕਹਿੰਦਾ ਦੋ ਚਾਰ ਦਿਨ ਖੜ ਗਈ, ਮੈਂ ਕਹਿੰਦਾ ਜਾਊ ਭੱਜੀ ਕਿ ਨਹੀਂ, ਕਿਉਂ ਸੇਵਾ ਹੋ ਗਈ ਦੱਬ ਕੇ ਮਾੜਾ ਜਿਹਾ, ਦੋ ਚਾਰ ਦਿਨ ਜੀ ਜਾ ਲਾ ਗਿਆ ਪਸ਼ੂ, ਫਰਕ ਪੈ ਜਾਂਦਾ ਉਹ ਚੀਜ਼ ਦਾ।
ਹਾਂ ਹਾਂ ਡਾਕਟਰ ਪਸ਼ੂ ਕੋਈ ਇਹੋ ਜਿਹੀ ਖੁਣਨੀ ਦੇ ਬਚਦੇ ਆ ਯਾਰ, ਲੋਕ ਵਿੱਚ ਟੋਕਰਿਆਂ 'ਚ ਪੱਠੇ ਪਾਈ ਜਾਂਦੇ ਆ।
ਹੂੰ ਹੂੰ ਹੂੰ
ਹੈਂ, ਇਹੋ ਜਿਹਾ ਬਰਾਂਡਾ, ਇਹੋ ਜਿਹਾ ਖੁਣਨ ਹੋਵੇ ਫੇਰ ਜੱਚਦੇ ਆ ਪਸ਼ੂ।
ਹੂੰ, ਸਹੀ ਗੱਲ ਆ ਬਈ,
ਇੱਕ ਯਾਰ ਪਸ਼ੂ ਨੇ ਵਿਕਣਾ ਡਾਕਟਰ, ਆਪਾਂ ਕੋਈ ਨਹੀਂ ਵੇਚਣ ਵਾਲੇ।
ਸਹੀ ਗੱਲ ਆ ਬਈ।
ਹੈਂ ਹਾਂ, ਚੀਜ਼ ਨੇ ਵਿਕਣਾ।
ਕੁਆਲਿਟੀ ਨੇ ਵਿਕਣਾ ਹਨਾ, ਜਿਹੜੀ ਹੁਣ ਚੋ ਕੇ ਦੇ ਤਾਂ ਦੁੱਧ ਦੋ ਡੰਗ ਦਾ ਦੁੱਧ ਹੀ ਲੈਣਾ ਵਾ ਅਗਲੇ ਨੇ ਹਨਾ ਬਈ।
ਹਾਂ, ਜਿਵੇਂ ਜਿਵੇਂ ਸੁਨਿਆਰੇ ਦਾ ਸਿਉਣਾ ਵਿਕਣਾ ਤੇ ਡਿਜ਼ਾਈਨ ਅਗਲੇ ਨੇ ਦੇਖਣਾ।
ਹੂੰ ਹੂੰ, ਡਿਜ਼ਾਈਨ ਅਗਲੇ ਨੇ ਦੇਖਣਾ।
ਹੈਂ, ਉਵੇਂ ਹਾਂ ਡਿਜ਼ਾਈਨ ਆਪਾਂ ਦੇਖਣਾ, ਵਿਕਣਾ ਪਸ਼ੂ ਨੇ ਆ।
ਸਹੀ ਗੱਲ ਆ। ਹੂੰ, ਸਹੀ ਗੱਲ ਆ, ਸੋਲਾਂ ਆਨੇ ਗੱਲ ਆ ਭਰਾ।
ਹੂੰ
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਲੈ ਬੈਠਾ ਰਹਿ, ਕੋਈ ਚੱਕਰ ਹੀ ਨਹੀਂ।
ਠੰਡੀ ਦਾ ਡਾਕਟਰ ਲੇਖ ਨਹੀਂ, ਹਾਲੇ ਤਾਂ ਮਾੜਾ ਜਿਹਾ ਗੱਲ ਕਰ ਨਵੀਂ ਆਈ ਕਰਕੇ ਕਰ ਦਗਾ, ਨਹੀਂ ਤਾਂ ਆਪਣੀ ਗਾਂ ਦਾ ਕਮੀ ਰਹੂ ਨਾ ਕੋਈ।
ਹੂੰ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ ਨੇ। ਬਾਹਲਾ ਚੰਗਾ ਚੋਣ ਲੱਗਿਆ।
ਮੈਂ ਕਹਿੰਦਾ ਅੰਤ ਨਹੀਂ ਕੋਈ।
ਹੂੰ,
ਮੈਂ ਉੱਤੋਂ ਦੀ ਡੋਲ ਦੇ ਬਾਲਟੀ,
ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ।
ਮੈਨੂੰ ਵੀ ਪੈਸੇ ਲੈਣੇ ਆ ਅਗਲਿਆਂ ਤੋਂ ਆਪਾਂ ਕਰੇ ਡਾਕਟਰ।
ਹੂੰ, ਪੈਸੇ ਤਾਂ ਲੈਣੇ ਆ, ਕੋਈ ਚੱਕਰ ਨਹੀਂ।
ਹਾਂ, ਆ ਖਾਲੀ ਦਿਖਾ ਢੋਲਾ ਡਾਕਟਰ।
ਲੈ ਭਾਈ ਖਾਲੀ ਆ ਢੋਲੀ, ਕੋਈ ਨਹੀਂ, ਲੱਦ ਦੋ।
ਹੂੰ
ਪੱਚੀ ਲੀਟਰ ਦੁੱਧ ਬਾਈ ਕਹਿੰਦਾ ਦੇ ਦੇਣਾ ਬੈੜ ਨੇ।
ਮੈਂ ਕਹਿੰਦਾ ਖੁੱਲਾ ਦੇਣਾ ਡਾਕਟਰ, ਜਿੱਦੇ ਮਾੜਾ ਜਿਹਾ ਕਿਸੇ ਮਾਲਕ ਦੇ ਹੱਥ ਜਾਵੜੀ ਨਾ।
ਹੂੰ ਹੂੰ ਹੂੰ, ਲੈ ਸਹੀ ਗੱਲ ਆ।
ਹੈਂ, ਪੱਚੀ ਦਾ ਖੁੱਲਾ ਦੇਣਾ ਬੱਸੀ ਨੇ।
ਚਵਾਈ ਚੂਈ ਦਿਖਾ ਦੇਖੋ, ਇੱਕ ਨੰਬਰ ਆ। ਲੈ ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ ਭਰਾ?
ਹਾਂ
ਹੂੰ, ਬਾਕੀ ਟਹਿਣੀ ਦਾ ਮੌਸਮ ਵੀ ਹੁਣ ਗਾਈਆਂ ਦਾ ਦੁੱਧ ਵਾਲਾ ਹੀ ਆ ਕਿ ਨਹੀਂ ਭਰਾ?
ਹਾਂ ਜੀ ਹਾਂ।
ਹੂੰ, ਦਿਨੋਂ ਦਿਨ ਵੱਧਦੀਆਂ ਜਾਂਦੀਆਂ, ਹੁਣ ਠੰਡ ਦੇ ਵਿੱਚ ਮੌਸਮ ਪੂਰਾ ਚੰਗਾ ਹੈ ਨਾ ਗਾਵਾਂ ਵਾਸਤੇ।
ਡਾਕਟਰ ਚੱਕਰ ਪਤਾ ਕਿ ਬਾਈ ਤੇਈ ਲੀਟਰ ਦਾ ਦੁੱਧ ਹੋਣਾ ਗਾਂ ਥੱਲੇ।
ਹੂੰ,
ਹਲੇ ਗੱਲ ਕਰ ਆਪਾਂ ਕੱਲ ਚੋਕ ਰਹੇ ਨਵੇਂ ਥਾਂ, ਮਾੜਾ ਮੋਟਾ ਦਾਣੇ ਪਾਣੀ ਦਾ ਹੋ ਜਾਂਦਾ ਪਸ਼ੂ ਦਾ।
ਸਹੀ ਗੱਲ ਆ।
ਹਾਂ,
ਹੂੰ, ਮੁੱਲ ਬਈ ਨੱਬੇ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਵਧੀਆ ਹੋ ਜਾਊਗਾ।
ਕਿਉਂ ਕਿੱਥੇ
ਲੇਵਾ ਲੂਵਾ ਬਹੁਤ ਆ, ਥਣ ਲੇਵਾ ਚੰਗਾ।
ਡਾਕਟਰ ਇਹਨੇ ਵੀ ਕੁਕੜੀ ਦੇ ਪੋਟੇ ਵਰਗਾ ਕਰ ਜਾਣਾ ਬੱਚੀ।
ਹਾਂ, ਬਾਕੀ ਯਾਰ ਆਏ ਚਵਾਈ ਵੀ ਜਿਹੋ ਜਿਹੀ ਮਸ਼ੀਨ ਨਾਲ ਚੋਲੀ, ਜਿਹੋ ਜਿਹੀ ਦੋਨੇ ਪਾਸੇ ਬਹਿ ਕੇ ਹੱਥੀ ਚੋਲੀ ਕਿ ਨਹੀਂ, ਇੱਕ ਬਰਾਬਰ ਚਵਾਈ ਹੈਗੀ।
ਹਾਂ ਹਾਂ,
ਲੈ ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ।
ਇੱਕ ਨਾ ਅੱਜ ਤੜਕੇ ਡਾਕਟਰ ਲੇਟ ਰੂਟ ਹੋ ਜਾਂਦਾ ਕੰਮ, ਇੱਕ ਮੇਰਾ ਹਾਲਾ ਰਾਤ ਦਾ ਮੀਂਹ ਪਈ ਜਾਂਦਾ, ਤੜਕੇ ਜੇ ਜਾਇਕਾ ਆਇਆ ਨੀਂਦ ਦਾ ਭਾਵੇਂ ਨਾ, ਉਦੋਂ ਫਿਰ ਧਾਰਾਂ ਦਾ ਟਾਈਮ ਹੋ ਗਿਆ, ਪਸ਼ੂ ਲਾ ਕੇ ਰੰਭਣ।
ਹੂੰ ਹੂੰ ਹੂੰ, ਠੀਕ ਆ। ਹੂੰ ਹੂੰ, ਠੀਕ ਆ।
ਡਾਕਟਰ ਹੁਣ ਤਾਂ ਗਾਂਆਂ ਹੀ ਦੁੱਧ ਵਾਲੀਆਂ ਲਈ ਦੀਆਂ ਯਾਰ।
ਹੂੰ ਸਹੀ ਗੱਲ ਆ।
ਹਾਂ, ਹੁਣ ਤਾਂ ਪੂਰਾ ਚੰਗਾ ਮਾਲ ਵਿਕਣਾ, ਮਾੜਾ ਤਾਂ ਮਾਲ ਹੀ ਨਹੀਂ ਵਿਕਣਾ ਹੁਣ।
ਸਹੀ ਗੱਲ ਆ। ਬਾਕੀ ਚੰਗਾ ਹੀ ਰੱਖਣ ਦਾ ਫਾਇਦਾ ਟਹਿਣੀ ਸਾਹਿਬ ਹਨਾ, ਇੱਕ ਅੱਧੀ ਘੱਟ ਲੈ ਲਓ ਬਾਈ ਹਨਾ।
ਨਾ ਨਾ ਕੋਈ ਫਾਇਦਾ ਨਹੀਂ ਡਾਕਟਰ। ਹਾਂ, ਹੁਣ ਮੇਰਾ ਮਸਲਾ ਮੈਂ ਦੋ ਪਸ਼ੂ ਲੈਣਾ, ਪਰ ਲੈਣੀਆਂ ਸੱਪ ਦੀ ਜੀਭ ਵਰਗੀਆਂ।
ਹੂੰ, ਚੰਗੀ ਰੱਖ ਲਓ। ਹੂੰ ਹੂੰ ਸਹੀ ਗੱਲ ਆ।
ਹਾਂ ਨਾ ਚੋ ਵੀ ਮੈਥੋਂ ਤਾਂ ਬੈਠਾ ਨਹੀਂ ਜਾਂਦਾ, ਮੇਰਾ ਤਾਂ ਢਿੱਡ ਘੁੱਟਿਆ ਗਿਆ, ਮੇਰੇ ਪੈਂਟ ਪੀੜੀ ਪਾਈ ਵੀ ਅੱਜ।
ਠੀਕ ਹੈ।
ਹੈਂ, ਮੇਰਾ ਦਮ ਚੜ ਗਿਆ ਹੋਇਆ ਨਾ।
ਅੱਜ ਤਾਂ ਫਿਰ ਮਾਡਲਿੰਗ ਬਣੇ ਫਿਰਦੇ ਹੋ।
ਹੋਰ ਇਹ ਪਰਸੋਂ ਦੇ ਪਾਏ ਆ ਲੀੜੇ, ਸੁੱਖ ਨਾਲ ਲਾਹੇ ਤਾਂ ਹੈ ਹੀ ਨਹੀਂ।
ਹੂੰ। ਅੱਛਾ।
ਹਾਂ, ਹੋਰ ਲਾਉਣ ਦਾ ਸਮਾਂ ਹੀ ਨਹੀਂ ਮਿਲਿਆ।
ਠੀਕ। ਅੱਛਾ ਅੱਛਾ, ਕੰਮ ਹੀ ਉੱਤੋਂ ਦੀ ਆ।
ਡਾਕਟਰ ਚੱਕਰ ਪਤਾ ਕੀ ਆ, ਇੱਕ ਤਾਂ ਬਾਈ ਮਾਲ ਨਹੀਂ ਮਿਲਦਾ, ਭਾਲਣਾ ਬਾਹਲਾ ਔਖਾ ਘਰਾਂ ਚੋਂ।
ਹੂੰ। ਬੜਾ ਔਖਾ।
ਇੱਥੋਂ ਤਾਂ ਬੰਦਾ ਹੁਣ ਦੇ ਅਗਲਾ ਚੁੱਪ ਕਰਕੇ ਆ ਕੇ ਖੋਲ ਕੇ ਲੈ ਜਾਣੀ ਆ।
ਹੂੰ।
ਹੈਂ, ਘਰਾਂ ਹਾਂ ਦੁੱਧ ਦੁੱਧ ਆਪਾਂ ਦਿਖਾਦਾ, ਜਿਹਨੇ ਮਰਜ਼ੀ ਅਗਲਾ ਭਾਵੇਂ ਵੀਡੀਓ ਕਾਲ ਲਾ ਲੇ, ਆਪਾਂ ਤੜਕੇ ਚਵਾ ਕੇ ਦਿਖਾ ਦਿਆਂਗੇ।
ਦੁੱਧ ਦੇ ਦੁੱਧ ਆਪਾਂ ਦਿਖਾਤਾ, ਆ ਲੈਣੇ ਲੈ ਜਾਣੇ। ਹੂੰ ਹੂੰ ਸਹੀ ਗੱਲ।
ਹੈਂ, ਆਪਾਂ ਕਿਹੜਾ ਕੋਈ ਲੁੱਕ ਤੋਂ ਕਰਨੀ ਇਹਦੇ ਚ,
ਹੂੰ
ਮਗਰ ਇਹਨੂੰ ਕਹਿ ਦਿਆਂਗੇ ਬਾਈ ਵੀਡੀਓ ਕਾਲ ਲਾ ਲੇ, ਜਿਹਦਾ ਮਨ ਖੁਸ਼ ਆਏ ਤੇ ਤੜਕੇ ਬਾਈ ਅਗਲਾ ਕਹਿੰਦਾ ਬਾਈ ਸਾਈ ਪਾਤੀ ਤੇ ਤੜਕੇ ਚੜਾ ਦੀ ਬਾਈ, ਅਗਲੇ ਦੇ ਘਰੇ ਲਾ ਕੇ ਆਈ, ਉੱਥੇ ਵੀ ਕਹੀਦਾ ਘਰੇ ਬਾਈ ਹੁਣ ਮੈਂ ਕਹਿਣਾ ਧਾਰਾ ਮਾਰ ਕੇ ਦੇ ਲੈ, ਜੇ ਥਾਣ 'ਚ ਕਮੀ ਹੋਈ ਮੇਰੀ ਗੱਡੀ ਖੜੀ ਆ ਬਾਹਰ 'ਚ ਚੜਾ ਦੀ ਵਾਪਸ।
ਹੂੰ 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 ਹੂੰ
ਇੰਨੀ ਦਾ ਹੁਣ ਗਾਰੰਟੀ ਡਾਟ ਬਹੁਤ ਆ।
ਸਹੀ ਗੱਲ ਆ ਬਾਈ।
ਨਹੀਂ ਅਗਲਾ ਕਹਿੰਦਾ ਕੇਰਾਂ ਸਿਰ ਤੇ ਹੱਥ ਧਰ ਦੇ ਗਾਂਹ ਜਾ ਕੇ ਰੰਡੀ ਹੋ ਜੇ ਭਾਵੇਂ।
ਹੂੰ
ਹੁਣ ਪਰਸੋਂ ਗਾਂ ਵੇਚ ਕੇ ਆਂਦੀ ਆ ਉਹ ਬਿਨਾਂ ਵੀਡੀਓ ਤੋਂ ਪੱਚੀ ਕਿਲੋ ਵਾਲੀ।
ਹੂੰ ਹੂੰ
ਮੈਂ ਕਿਹਾ ਭਾਈ ਹੁਣ ਬਾਹਰ 'ਚ ਗੱਡੀ ਖੜੀ ਆ, ਧਾਰਾ ਮਾਰ ਲਓ। ਸਾਰੇ ਟੱਬਰ ਨੇ ਵਾਰੀ ਵਾਰੀ ਧਾਰਾ ਮਾਰ ਲਈਆਂ, ਕਹਿੰਦੇ ਬਾਈ ਮਨ ਖੁਸ਼ ਹੋ ਗਿਆ।
ਹੂੰ ਹੂੰ
ਐਂ ਹੁੰਦਾ ਕੋਲੇ ਖੜ ਕੇ ਚੈੱਕ ਕਰਾਈ ਦੇ ਵੀ ਬਾਈ ਅਗਲੇ ਦੇ ਘਰੇ ਜਾ ਕੇ ਵੀ ਵੀ ਬਾਈ ਭੂਰ ਸਾਰ ਲਾ ਜਾਂ ਕੋਈ ਗੰਢ ਦੇਖ ਲਓ, ਤੇ ਨਹੀਂ ਗੱਡੀ ਮੇਰੇ ਬਾਹਰ 'ਚ ਖੜੀ ਆ।
ਨਹੀਂ ਜ਼ਰੂਰੀ ਹੈ ਬਾਈ। ਹੂੰ ਹੂੰ
ਡਾਕਟਰ ਲਾ ਦੋ ਬਾਲਟੀਆਂ ਭਰਤੀਆਂ।
ਲੈ ਬਾਈ ਦੋ ਬਾਲਟੀਆਂ ਕਰਤੀਆਂ, ਥੋੜੀ ਜਿਹੀ ਹੋਣੀ ਆ ਗਰਮ ਵਾਲੀ ਦਾ।
ਹਾਂ ਹੂੰ ਹਾਂ ਨਾ ਆਪਾਂ ਦੇਖ ਝੂਠ ਨਹੀਂ ਮਾਰਨਾ, ਦਸ ਕਿਲੋ ਦੀ ਢੋਲੀ ਆ, ਡੂਢ ਕਿਲੋ ਆਹ ਤੇ ਤੜਕੇ ਵੇਲੇ ਹੋਊਗਾ ਢਾਈ ਉੱਤੇ, ਕਿਉਂ ਤੜਕੇ ਵੇਲੇ ਰਾਤਾਂ ਵੱਡੀਆਂ।
ਹੂੰ ਲੈ। ਹੂੰ ਹੂੰ ਠੀਕ ਆ।
ਹੈਂ ਹੂੰ ਹੁਣ ਮੰਨ ਲਾ ਵੀ ਸਾਢੇ ਗਿਆਰਾਂ ਲੀਟਰ ਤਿਆਰ ਆ ਹੁਣ ਇਸ ਵੇਲੇ, ਤੇ ਤੜਕੇ ਦਾ ਫਿਰ ਇਹਨੇ ਮੱਛੀ ਮੋਟਰ ਨੂੰ ਉਤਰਨਾ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਵੀ ਹੂੰ ਮੁੱਲ ਮੁੱਲ ਵੀ ਜਮਾਂ ਜਾਇਜ਼ ਆ ਬਈ। ਕਿਸੇ ਵੀਰ ਨੂੰ ਪਸੰਦ ਆਉਣ ਦੋਨਾਂ ਚੋਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।